ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਜਪਨੂਰ ਉੱਠ ਖੜਿਆ, ਹੁਣ ਅਸੀਂ ਪੀਣ ਲੱਗੇ ਚਾਏ। ਚਾਏ ਪੀ ਕੇ ਤੇ ਅੱਜ ਸਾਡਾ ਪ੍ਰੋਗਰਾਮ ਆ ਸ਼ਹਿਰ ਜਾਣ ਦਾ। ਤੇ ਰਮਨ ਤਾਂ ਮੇਰੇ ਹਿਸਾਬ ਨਾਲ ਨਹਾ ਚੁੱਕੀ ਹੈ ਸੁਬਹ ਸੁਬਹ ਹੀ ਹੁਣੀ, ਤੇ ਮੈਂ ਤੇ ਜਪਨੂਰ ਨੇ ਨਹਾਉਣਾ। ਅਸੀਂ
ਮੈਂ ਨਹਾ ਬੈਠੀ ਹਾਂ। ਤੁਸੀਂ ਪਿਓ ਧੀ ਨੇ ਨਹਾਉਣਾ।
ਅਸੀਂ ਪਿਓ ਧੀ ਨਹਾ ਲਾਂਗੇ।
ਅੱਜ ਮੌਸਮ ਬਹੁਤ ਵਧੀਆ ਬਣਿਆ ਹੋਇਆ, ਬਾਹਰ ਬਾਰਿਸ਼ ਪੈ ਕੇ ਹਟੀ ਹੈ।
ਤੰਗ ਆਹ ਠੀਕ ਹੈ।
ਹਾਂ, ਮੈਂ ਹੁਣ ਵਾਈਪਰ ਮਾਰ ਕੇ ਆਈ ਹਾਂ, ਸਾਰਾ ਇੱਥੇ ਪਾਣੀ ਹੋਇਆ ਪਿਆ ਸੀ।
ਠੰਡੇ ਠੰਡੀ ਹਵਾ ਠੀਕ ਹੈ, ਠੀਕ ਹੈ, ਠੀਕ ਹੈ। ਜਪਨੂਰ।
ਚਾਹ ਦੇ ਨਾਲ ਦਾਲ ਖਾਓ।
ਸ਼ਹਿਰ ਜਾਣਾ ਹੈ? ਆਹ ਸ਼ਹਿਰ ਮਾਰਿਆ।
ਬਾਜ਼ਾਰ ਜਾਣਾ, ਮਾਰਕੀਟ ਜਾਣਾ?
ਪਤਾ ਨਾ ਰਾਤ ਜਦੋਂ ਪਈ ਆ ਇਹ, ਏਸੀ ਚੱਲੀ ਜਾਂਦਾ ਸੀਗਾ ਤੇ 26 ਕਿਤੇ ਰੱਖਦੇ ਹੁੰਦੇ ਸੀ ਤੇ
ਰਿਮੋਟ ਫੜਿਆ?
ਰਿਮੋਟ ਚੱਕਿਆ ਸਰਾਣੇ ਤੋਂ, ਚੱਕ ਕੇ 28 ਤੇ ਕਰਕੇ ਰਿਮੋਟ ਆਪਦੇ ਨਾਲ ਲਾ ਕੇ ਫੇਰ ਪੈ ਗਈ, ਸੌਂ ਗਈ। ਮੈਂ ਨਾ ਰਮਨ ਨੂੰ ਜਗਾਉਣ ਜੋਗਾ, ਮੈਨੂੰ ਆਏ ਸੀਗਾ ਡਰਦੇ ਨੂੰ ਉੱਠ ਨਾ ਖੜੇ ਇਹ।
ਤੇ ਭੂੰਡ ਨੂੰ ਆਪਾਂ ਛੇੜਦੇ ਨਹੀਂ।
ਹਾਂ, ਭਰਿੰਡਾ ਦਾ ਕੰਮ ਕਰਦਾ ਸਾਡਾ ਜੱਪੂ। ਨਹੀਂ, ਵਧੀਆ, ਉਹਨੂੰ ਰੌਣਕ ਲਾਈ ਰੱਖਦਾ। ਪਿਆਰਾ ਜਿਹਾ ਬੱਚਾ, ਐਡਾ ਕੁ ਹਰੇਕ ਦੇ ਹੋਣਾ ਚਾਹੀਦਾ। ਤੇ ਹਨਾ ਪੁੱਤ, ਤੇਰੇ ਵਰਗੇ ਸੋਹਣੇ ਸੋਹਣੇ ਬੱਚੇ ਜਿਨ੍ਹਾਂ ਦੇ ਨਹੀਂ ਹੈਗੇ, ਮਹਾਰਾਜ ਉਹਨਾਂ ਨੂੰ ਵੀ ਦੇਵੇ ਗੁਰੂ ਰਾਮਦਾਸ ਜੀ, ਹੈ ਨਾ?
ਹਾਂ, ਜਪਨੂਰ ਜਦੋਂ ਬੋਲਣ ਵਾਲੀ ਹੋ ਜਾਏਗੀ ਨਾ, ਤੈਨੂੰ ਇਹ ਚੀਜ਼ ਪਤਾ ਲੱਗ ਜਾਏਗੀ, ਵਾਹਿਗੁਰੂ ਅੱਗੇ ਅਰਦਾਸ ਕਰਨੀ ਹੈ। ਫਿਰ ਜਪਨੂਰ ਨੂੰ ਇਹੀ ਸਿਖਾਵਾਂਗੇ ਕਿ ਜਿੰਨਾ ਦੇ ਬਾਬਾ ਜੀ, ਜਪਨੂਰ ਮੰਗੇ ਕਰੇਗੀ, ਬਾਬਾ ਜੀ ਬੱਚਿਆਂ ਦੀ ਤੇ ਛੇਤੀ ਸੁਣਦੇ ਆ, ਤੇ ਹਰ ਘਰ 'ਚ ਇਹ ਖੁਸ਼ੀ ਦੇਖਣ ਨੂੰ ਮਿਲੇਗੀ ਫਿਰ, ਹਨਾ?
ਬੱਚੇ ਦੀ ਦਾਤ।
ਬੱਚੇ ਦੀ।
ਕਿਉਂਕਿ ਮੈਨੂੰ ਜਪਨੂਰ ਦੇ ਵਿੱਚ ਕੁਝ ਨਜ਼ਰ ਆ ਰਿਹਾ ਵੀ ਜਿੱਦਾਂ ਕਿ ਵੀ ਸਾਨੂੰ ਨਹੀਂ ਪਹਿਲੇ ਦਿਨ ਪਤਾ ਸੀਗਾ ਵੀ ਏਸੀ ਕਿੱਥੋਂ ਔਨ ਹੁੰਦਾ, ਕਿੱਥੋਂ ਘਟਦਾ ਵੱਧਦਾ, ਹਨਾ?
ਹਾਈ
ਤੇ ਦੇਖੋ, ਇਹਨੂੰ ਨਿੱਕੀ ਜਿਹੀ ਨੂੰ ਪਤਾ।
ਟੀਵੀ ਵੀ ਚਲਾ ਲੈਂਦੀ।
ਟੀਵੀ ਔਨ ਕਰ ਲੈਣਾ ਇਹਨੇ। ਇਹ ਟੀਵੀ ਦੇ ਉਹਨੇ ਜਾਣਕਾਰੀ ਹੈ ਨਹੀਂ, ਇਹਨੂੰ ਔਨ ਕਰ ਲੈਂਦੀ ਪਰ ਇਹ ਤੇ ਪਰ ਏਸੀ ਦੀ ਇਹਨੂੰ ਬਾਹਲੀ ਵਧਾਉਣ ਘਟਾਉਣ ਦੀ, ਚੱਕ ਕੇ ਰਿਮੋਟ ਚੱਕਿਆ।
ਹੋਰ ਦਾ ਤੇ ਕੁਝ ਨਹੀਂ ਪਤਾ ਇਹਨੂੰ, ਇੰਨਾ ਪਤਾ ਹੈ ਜੇ ਏਸੀ ਦਾ ਕਿਹੜਾ ਰਿਮੋਟ ਹੈ ਤੇ ਟੀਵੀ ਦਾ ਕਿਹੜਾ ਰਿਮੋਟ ਹੈ, ਕਿਹੜਾ ਰਿਮੋਟ ਕਿੱਧਰ ਨੂੰ ਕਨੈਕਸ਼ਨ ਕਰਨਾ ਹੈ ਤੇ ਕਿਹੜਾ ਹਾਂ, ਉਧਰ ਨੂੰ ਐ ਦੇਖਦੀ ਆ ਕਨੈਕਸ਼ਨ, ਇਹ ਚੀਜ਼ ਇਹਨੂੰ ਪਤਾ ਹੈ।
ਹਾਂ, ਉਧਰ ਨੂੰ ਝਾਕਾ ਲੱਗ ਜੂਗੀ। ਸਿਆਣਾ ਮੇਰਾ ਪੁੱਤ।
ਚਲਿਏ ਹੁਣ ਤਿਆਰ ਹੋਈਏ।
ਚਲੋ ਤਿਆਰ ਹੋਵੋ, ਮੈਂ ਚਾਹ ਪੀ ਲਾਂ।
ਫਿਰ ਤਿਆਰ ਹੋਵੋ, ਮੰਮਾ ਵੀ ਤਿਆਰ ਹੋਏ, ਫਿਰ ਆਪਾਂ ਘੁੰਮੀ ਘੁੰਮੀ ਕਰਕੇ ਆਵਾਂਗੇ। ਅੱਜ ਕੀ ਖਾਏਗਾ ਜਪਨੂਰ? ਨੂਰ ਨੂੰ ਤੇ ਨਹੀਂ ਖਵਾਣਾ।
ਜਪਨੂਰ ਅੱਜ ਕੀ ਖਾਏਗਾ ਬਾਹਰ ਜਾ ਕੇ?
ਲੈ, ਜਪਨੂਰ ਦਾ ਤਾਂ ਨਾਂ ਬਦਨਾਮ ਆ, ਜੀਭ ਤਾਲਦੀ ਕਰਦੀ ਐ।
ਪਾਪਾ ਦੇ ਜਬ ਪਾਪਾ ਹੁੰਦੀ ਹੈ ਨਾ।
ਹਨਾ ਜਪਨੂਰ? ਜਪਨੂਰ ਦਾ ਪੁੱਤ ਮੇਰਾ ਦੁੱਧ ਦੱਧ ਹੀ ਪੀਂਦਾ।
ਜੀਭ ਨੂੰ ਕਰਕੇ ਦਿਖਾਉਂਦੇ ਨੇ ਸਵਾਦ ਲਾ ਕੇ ਪੂਰਾ ਖਾਣਾ।
ਨੂਰ।
ਪਾਪਾ ਨੇ ਵੀ ਹੁੰਦਾ।
ਨੂਰ ਨੇ ਤਾਂ ਇਕੱਲਾ ਦੁੱਧ ਪੀਣਾ ਹੁੰਦਾ ਵਿਚਾਰੇ ਨੇ, ਹਨਾ ਵੀ?
ਦੇਖੋ ਨਾ, ਖਾਣ ਪੀਣ ਵਾਸਤੇ ਬਣਿਆ ਹਨਾ, ਜੇਕਰ ਬਾਹਰ ਰੇਹੜੀਆਂ ਲੱਗੀਆਂ, ਕੁਝ ਬਣਿਆ ਹੋਇਆ ਖਾਣ ਪੀਣ, ਖਾਣ ਪੀਣ ਵਾਸਤੇ ਹੀ ਬਣਿਆ। ਜੇ ਥੋੜਾ ਬਹੁਤਾ ਬਾਕੀ ਆ ਇਹ ਕਿ ਮੈਨੂੰ ਲੱਗਦਾ ਜਿਵੇਂ ਮੇਰਾ ਫਾਸਟ ਫੂਡ ਬੰਦ ਹੋਊਗਾ, ਜਦੋਂ ਜਿਵੇਂ ਮੇਰੀ ਰਾਤ ਹਾਲਤ ਹੋ ਗਈ ਸੀ, ਹਨਾ? ਤੇ ਮੈਨੂੰ ਲੱਗਦਾ ਬਾਕੀ ਚਲੋ ਪਰਮਾਤਮਾ ਭਲੀ ਕਰੇ, ਮੇਰੇ ਬਚਾਅ ਹੋ ਜੇ। ਆਗੇ ਵਾਹਿਗੁਰੂ ਜਪਨੂਰ।
ਕੁਰਸੀ ਨਾਲ ਤੁਰਦੀ ਹੈ ਦੇਖੀ।
ਜਪਨੂਰ, ਵਾਹਿਗੁਰੂ ਕਰਾਂਗੇ, ਵਾਹਿਗੁਰੂ। ਪਤਕਾ ਬੰਨਿਆ ਨਾ ਅੱਜ, ਅੱਜ ਸਿਰ ਤੇ ਪਤਕਾ ਬੰਨਿਆ ਨਾ। ਆਏ ਹਾਏ, ਨਹੀਂ ਆ ਬਹੁਤ ਆਇਆ ਨਹੀਂ ਤਾਰਨਾ, ਸਿੱਖੀ ਨਹੀਂ ਤਾਰਨੀ ਆਪਾਂ, ਸਿੱਖੀ ਨਹੀਂ ਤਾਰਨੀ।
ਤੁਰਨ ਦੇ ਕੁਰਸੀ ਨਾਲ ਤੁਰਦੀ ਆ ਉਹ।
ਪਈ ਏ ਉਹ ਪਰ ਸਿਰ ਤੇ ਹੀ ਵੇਖੀ।
ਛੱਡ ਦੇ, ਛੱਡ ਦੇ, ਕੋਈ ਨਹੀਂ, ਲਾ ਦੇ, ਇਹਨੇ ਲੈਣਾ ਨਹੀਂਗਾ।
ਵਾਹਿਗੁਰੂ।
ਡਿੱਗੂਗੀ, ਲਾ ਦੇ ਯਾਰ।
ਆ ਲੋ। ਮੈਨੂੰ ਤਾਂ ਲੱਗਦਾ ਵਾਈਟ ਵਾਲਾ ਛੋਟਾ ਹੋ ਗਿਆ ਹੋਣਾ।
ਹੁਣ ਕੁਰਸੀ ਨਾਲ ਤੁਰਨਾ ਇਹਨੇ, ਦੇਖੀ ਜਾਈ, ਦੇਖੀ ਜਾਈ। ਪਾਸੇ ਹੋ ਜਾ ਤੂੰ, ਬੁਲਾਈ ਨਾ ਇਹਨੂੰ, ਬੁਲਾਈ ਨਾ, ਆਪੇ ਕੁਰਸੀ ਨਾਲ ਤੁਰੂਗੀ।
ਵਾਹਿਗੁਰੂ ਕੀਤੀ ਸੀ ਜਪਨੂਰ?
ਪੈ ਗਈ ਵਾਹਿਗੁਰੂ।
ਵਾਹਿਗੁਰੂ ਕੀਤਾ ਸੀ, ਵਾਹਿਗੁਰੂ।
ਓਏ ਕੁਰਸੀ ਪਾਸੇ ਕਰਦੀ ਆ, ਵੇਖ। ਕੁਰਸੀ ਦੇ ਗਢੀਰਾ ਬਣਾਈ ਫਿਰਦੀ ਆ। ਚੱਕ ਐ ਕੁਰਸੀ ਨਾਲ ਇਹ ਤੁਰੀ ਫਿਰਦੀ ਐ, ਕਿ ਕੁਰਸੀ ਨੂੰ ਘੜੀਸੀ ਫਿਰਦੀ ਨਾਲ, ਕੁਰਸੀ ਨੂੰ ਘੜੀਸ ਲੈਂਦੀ ਐ, ਗਾਂਹ ਤੁਰ ਪੈਂਦੀ, ਕੁਰਸੀ ਨੂੰ ਘੜੀਸ ਲੈਂਦੀ, ਗਾਂਹ ਤੁਰ।
ਐਵੇਂ ਬਣਿਆ ਹੋਣਾ ਸੀ ਅੰਦਰ।
ਉਹਨੂੰ ਕਹਿੰਦੇ ਹੁੰਦੇ ਗਢੀਰਾ।
ਤਿਆਰ ਹੋ ਗਈ ਜਪਨੂਰ। ਬਾਏ ਕਰ ਦੇ ਪਾਪਾ ਨੂੰ। ਤੁਸੀਂ ਨਹੀਂ ਜਾਣਾ ਸੀ ਹੈਂ ਜਪਨੂਰ?
ਚੱਲਿਆ, ਚੱਲਿਆ, ਚੱਲਿਆ।
ਤੁਸੀਂ ਨਹੀਂ ਜਾਣਾ? ਚਲੋ ਤਿਆਰ ਹੋ ਜਾਓ।
ਆ ਚੱਲ ਗਈ, ਜਾਣਾ।
ਅਸੀਂ ਚੱਲੇ ਮਾਰਕੀਟ। ਜਪਨੂਰ ਵੀ ਸੋਹਣਾ ਪੁੱਤ ਤਿਆਰ ਹੋ ਗਿਆ ਹੈ, ਖੁਸ਼ ਹੋ ਗਈ, ਇਹਨੂੰ ਪਤਾ ਲੱਗ ਗਿਆ ਕਿ ਅਸੀਂ ਜਾਣ ਲੱਗੇ ਹਾਂ। ਤੇ ਉੱਥੇ ਜਾਣਾ ਹੈ, ਬੜਾ ਥੋੜਾ ਜਿਹਾ ਸਮਾਨ ਲੈਣਾ। ਕੱਲ ਜਨਮਾਸ਼ਟਮੀ ਤੇ ਜਨਮਾਸ਼ਟਮੀ ਕਾਰਨ ਅਸੀਂ ਗਏ ਨਹੀਂ, ਕਿਉਂਕਿ ਕੈਂਸਲ ਕਰਤਾ। ਦੁਕਾਨਾਂ ਮਾਰਕੀਟ ਵਗੈਰਾ ਨਾ ਛੇਤੀ ਬੰਦ ਹੋ ਜਾਂਦੀਆਂ। ਤੇ ਅੱਜ ਜਪਨੂਰ ਨੂੰ ਨਾ ਕਿ ਮੈਂ ਨਾ ਬਾਰ-ਬਾਰ ਉਤਰ ਕੇ ਥੋੜਾ ਬਹੁਤਾ ਨਾ ਸਮਾਨ ਲੈਣਾ ਹੁੰਦਾ ਜਦੋਂ, ਤੇ ਮੇਰੇ ਤੋਂ ਲਿਆ ਨਹੀਂ ਜਾਂਦਾ ਜਪਨੂਰ ਕਾਰਨ, ਕਿਉਂਕਿ ਮੈਨੂੰ ਬਾਰ-ਬਾਰ ਨਾ ਤੁਹਾਡੇ ਭਾਜੀ ਨੂੰ ਪਕੜਾਉਣਾ ਪੈਂਦਾ।
ਤੇ ਅੱਜ ਜਪਨੂਰ ਨੂੰ ਬੰਨ੍ਹਣਾ ਪਏਗਾ ਭਾਜੀ ਦੇ ਨਾਲ। ਹੁਣ ਤੇ ਬਹਿ ਜਾਂਦੀ ਹੈ, ਵਧੀਆ ਸਗੋਂ ਸੌਖਾ ਹੈ, ਬਹਿ ਜਾਂਦੀ ਹੈ। ਪਹਿਲੇ ਮੈਨੂੰ ਬਹੁਤ ਦਿੱਕਤ ਆਉਂਦੀ ਸੀ ਜਪਨੂਰ ਨਾਲ ਕਿ ਚੱਲ ਸੰਭਾਲ ਕੇ ਬਿਠਾਉਣਾ ਪੈਂਦਾ ਸੀ। ਚੱਲੀਏ ਤੇ ਚੱਲਨੇ ਹਾਂ ਅਸੀਂ ਮਾਰਕੀਟ।
ਘਸਿਆ ਪਿਆ ਨਾ।
ਘਸਿਆ ਪਿਆ, ਮੈਂ ਕਿੰਨੇ ਚਿਰਾਂ ਤੋਂ ਕਹਿ ਰਹੀ ਪਵਾ ਲਓ, ਪਵਾ ਲਓ, ਉਹੀ ਹੋਣਾ ਸੀ ਖਰਾਬ।
ਟਾਈਮ ਅੱਜ ਆਇਆ ਉਹਦਾ ਵਿਚਾਰਾ।
ਸਾਡੀ ਬਾਈਕ ਦਾ ਟਾਇਰ ਖਰਾਬ ਹੋ ਗਿਆ, ਰਸਤੇ 'ਚ ਆਂਦੇ ਆਂਦੇ ਨਾ ਟਾਇਰ ਫਟ ਗਿਆ। ਬਚਾਅ ਹੋ ਗਿਆ ਮਾਣੂਕੇ ਤੋਂ। ਹਾਂਜੀ। ਤੇ ਹੁਣ ਪਵਾਉਂਦੇ ਪਏ ਆ, ਬੈਠੇ ਆ ਬਾਹਰ। ਜਪਨੂਰ ਵੀ ਬੈਠਾ। ਕੀ ਕਰੀ ਜਾਂਦਾ ਜੀ? ਮੌਸਮ ਬੜਾ ਸੋਹਣਾ ਹੋਇਆ ਹੈ ਨਾ। ਮੈਂ ਆਪਣਾ ਆਵਾਂ ਵੀ।
ਉਹ ਬਾਈ ਨੂੰ ਲਿਆਈ ਆ, ਬਾਈ ਨੂੰ ਲਿਆਈ।
ਅੱਛਾ, ਕਿਉਂ? ਉੱਧਰ ਪਹੁੰਚ ਗਏ, ਲੈ ਲਿਆ ਮੈਂ ਸਮਾਨ। ਰਾਤ ਥਾਣੇਦਾਰ ਪੈਗ ਲਾਉਂਦੀ ਹੈ। ਹਲੋ, ਵੀਡੀਓ ਬਣਾ ਦੇ ਮਾੜੀ ਜਿਹੀ ਮੇਰੀ, ਅੰਦਰ ਵੜਦੇ ਫਿਰ ਮੈਂ ਫੋਨ ਲੈ ਜਾਂਗੀ ਤੁਹਾਡੇ ਤੋਂ। ਰਹਿਣ ਦੇ ਪੁੱਤ।
ਕਿੱਥੇ ਖੜਾ? ਉਹ ਮੰਮਾ। ਅੱਜ ਭਾਈ ਸਾਡੇ ਲਾਈਟ ਹੈ ਨਹੀਂ ਸੀਗੀ।
ਹੈ ਨਹੀਂ, ਅਜੇ ਵੀ ਨਹੀਂ ਹੈਗੀ ਲਾਈਟ।
ਆਈ ਨਹੀਂ?
ਨਹੀਂ।
ਮੈਂ ਬਾਹਰੋਂ ਧੱਕੇ ਧੁੱਕੇ ਖਾ ਗਿਆ, ਮੈਨੂੰ ਕੀ ਪਤਾ। ਮੈਂ ਗੁਰਦੁਆਰੇ ਦੇ ਕੋਲ ਖੜਾ ਸੀਗਾ, ਉਹ ਬਾਈ ਹੁਣੀ ਖੜੇ ਸੀਗੇ।
ਆ ਨਹੀਂ ਪਤਾ, 11:30 ਹੋ ਗਏ ਨੇ, ਲਾਈਟ ਨਹੀਂ ਆਈ।
ਲਾਈਟ ਆਊਗੀ, ਅਵੱਸ਼ੇ ਆਏਗੀ ਬੇਟਾ।
ਉਹ ਤੇ ਆ ਜਾਏਗੀ, ਮਧੂ ਦੱਸ ਕੇ ਗਈ, ਕਹਿੰਦੇ 2-2:30 ਵਜੇ ਨਾਲ ਆਊਗੀ।
ਮਧੂ ਗਾਹਾਂ ਗਾਹਾਂ ਲਾਈਨਮੈਨ ਲੱਗੀ ਹੈ। ਇਹ ਮੇਰਾ ਜੱਪੂ ਦਾ ਲਾਈਨਮੈਨ। ਜੱਪੂ, ਹੈਲੋ, ਹੈਲੋ, ਫੋਨ ਕਰੋ, ਫੋਨ ਕਰੋ।
ਉਹ ਤਾਂ ਲਾਈਟ ਕਦੋਂ ਆਏਗੀ? ਫੋਨ ਕਰੋ ਲਾਈਟ ਵਾਲਿਆਂ ਨੂੰ, ਹੈਲੋ ਕਰ ਦੋ ਇਹਨੂੰ। ਹੈਲੋ।
ਹਾਂ, ਫੋਨ ਕਰ ਦੋ, ਲਾਈਟ ਵਾਲਿਆਂ ਨੂੰ ਫੋਨ ਕਰ ਦੋ।
ਵਾਹਿਗੁਰੂ ਜੀ, ਲਾਈਟ ਭੇਜ ਦੋ ਛੇਤੀ ਛੇਤੀ। ਹੈਲੋ ਬੋਲੋ।
ਨੂਰ।
ਖੜੀ ਹੋਣਾ ਇਹਨੇ।
ਖੜੇ ਹੀ ਹੋਣਾ।
ਆ ਜਾ, ਖੜੇ ਹੋ, ਹੋ ਜਾ। ਹਾਂ, ਸਟੈਂਡ ਅਪ।
ਜਪਨੂਰ ਨੇ ਕੱਲ ਬਾਘਾ ਪੁਰਾਣਾ ਮੂਹਰੇ ਬੈਠ ਕੇ ਮੋਟਰਸਾਈਕਲ ਤੇ ਘੁੰਮਿਆ, ਜੋ ਕਿ ਇਹਦਾ ਜਾਣੀ ਕਿ ਸੁਪਨਾ ਕੱਲ ਪੂਰਾ ਕੀਤਾ ਹੈਗਾ, ਮੂਹਰੇ ਬੈਠ ਕੇ ਵੀ ਮੈਂ ਵੇਖਾਂ, ਚੁੰਨੀ ਨਾਲ ਬੰਨ੍ਹ ਲਈ ਮੈਂ।
ਚੁੰਨੀ ਨਾਲ ਬੰਨ ਲਈ ਚੰਗੀ ਤਰ੍ਹਾਂ।
ਕੱਲ ਕੀ ਹੋਇਆ ਸੀ, ਜਾਂਦੇ ਜਦੋਂ ਅਸੀਂ ਮਾਰਕੀਟ ਜਾ ਰਹੇ ਸੀ, ਅਜੇ ਬਾਘੇ ਪੁਰਾਣੇ ਐਂਟਰੀ ਵੀ ਨਹੀਂ ਕੀਤੀ ਸੀ ਬਾਜ਼ਾਰ 'ਚ, ਮਤਲਬ ਕਿ ਉੱਥੋਂ ਸ਼ੁਰੂ ਹੋਣ ਹੀ ਵਾਲਾ ਸੀ ਤੇ ਸਾਡੀ ਗੱਡੀ ਬਾਈਕ ਦਾ ਟਾਇਰ ਪਾਟ ਗਿਆ, ਕਿਉਂਕਿ ਕਾਫੀ ਪੁਰਾਣਾ ਹੋ ਗਿਆ ਸੀ।
ਉਰੇ ਹੀ ਪਾਟ ਗਿਆ ਸੀਗਾ।
ਇੱਕ ਤੇ ਨਵਾਂ ਪਵਾਇਆ ਹੋਇਆ ਸੀ ਪਹਿਲੇ ਵਾਲਾ ਅਗਲਾ, ਤੇ ਜਿਹੜਾ ਪਿਛਲਾ ਸੀ ਜਿਹੜਾ ਉਹ ਕਾਫੀ ਪੁਰਾਣਾ ਹੋ ਗਿਆ।
ਘੱਟੋ ਘੱਟ 7 ਸਾਲ 8 ਸਾਲ ਕੱਢ ਗਿਆ ਟਾਇਰ।
ਤੇ ਕਾਫੀ ਟਾਈਮ ਤੋਂ ਇਹਨਾਂ ਨੂੰ ਮੈਂ ਕਹੀ ਜਾ ਰਹੀ ਸੀ ਬਾਈਕ ਦੀ ਸਰਵਿਸ ਕਰਾ ਲਓ, ਕਰਾ ਲਓ, ਕਿਉਂਕਿ ਮੈਨੂੰ ਡਰ ਲੱਗਦਾ ਸੀ। ਕਹਿੰਦੇ ਨਾ ਡਰ ਜਿਹੜਾ ਹੁੰਦਾ ਉਹ ਕਈ ਵਾਰੀ ਸਾਹਮਣੇ ਆ ਜਾਂਦਾ। ਚਲੋ ਇਹ ਸੀ ਵਾਹਿਗੁਰੂ ਦੀ ਮਿਹਰ ਸੀ ਰਹੀ ਤੇ ਉਹ ਪਰ ਡਰ ਸਾਹਮਣੇ ਆਇਆ ਜ਼ਰੂਰ ਤੇ ਬਚਾਅ ਵੀ ਹੋ ਗਿਆ ਸਾਰਿਆਂ ਦਾ ਤੇ ਆਪਣਾ ਵਧੀਆ ਹੋ ਗਿਆ।
ਤੇਜ਼ ਨਹੀਂ ਨਾ ਚਲਾਉਂਦਾ ਮੈਂ। ਬਾਕੀ
ਨੇੜੇ ਹੀ ਜਾ ਕੇ ਬਾਈਕ ਸਾਨੂੰ ਫਿਰ ਸਹੀ ਕਰਾਉਣੀ ਪਈ, ਟਾਇਰ ਪਵਾਉਣਾ ਪਿਆ, ਟਾਇਰ ਫਟ ਗਿਆ।
ਜਦੋਂ ਮੈਂ ਆਪਦੇ ਸਹੁਰਿਆਂ ਨੂੰ ਗਿਆ, ਤੇਰੇ ਪੇਕਿਆਂ ਨੂੰ, ਉਦੋਂ ਨਵਾਂ ਮੂਹਰਲਾ ਟਾਇਰ ਕਾਹਤੋਂ ਪਵਾਇਆ ਸੀ?
ਉਦੋਂ ਨਵਾਂ ਪਵਾਇਆ।
ਉਹ ਕਹਿੰਦਾ ਪਿਛਲਾ ਤਾਂ ਚੱਲ ਜੂਗਾ, ਠੀਕ ਹੈ।
ਹਾਂ, ਹੁਣ
ਉਦੋਂ ਮੂਹਰਲਾ ਟਾਈਮ ਪਤਾ ਜਿਹੜਾ ਮੂਹਰਲਾ ਟਾਇਰ ਆ ਨਾ, ਇਹ ਸੱਟ ਮਾਰਦਾ, ਜੇ ਮੂਹਰਲਾ ਫਟ ਜੇ ਇਹ ਸੱਟ ਮਾਰਦਾ ਹੁੰਦਾ, ਖਿੱਚ ਕੇ ਲੈ ਜਾਂਦਾ। ਕਿਹਾ ਮੈਂ ਡਿੱਗਾ ਸੀ, ਸਿਰ ਵੱਜਿਆ ਸੀ, ਬਚ ਗਿਆ।
ਤੇ ਨਾਲੇ ਹੁਣ ਇਹ ਹੈ ਕਿ ਚਲੋ ਹੁਣ ਅਗਲਾ ਵੀ ਟਾਇਰ ਵਧੀਆ ਹੋ ਗਿਆ, ਪਿਛਲਾ ਵੀ ਹੋ ਗਿਆ, ਤੇ ਬਾਕੀ ਸਪੋਰਟ ਤੇ ਜਿਹੜੀ ਹੈਗੀ ਹੈਗੀ ਹੈ।
ਹਾਂ,
ਜਿਹੜਾ ਡਰ ਸੀ ਉਹ ਨਿਕਲ ਗਿਆ। ਬਾਕੀ ਹੁਣ ਮਾੜੀ ਮੋਟੀ ਰਹਿ ਗਈ ਹੈ ਸਰਵਿਸ ਕਰਾਉਣੀ।
ਪੂਛ ਜੀ ਮਾੜੀ ਮੋੜੀ ਪੂਛ ਜੀ ਟੁੱਟੀ ਵੀ ਆ, ਇਹ ਵੀ ਗਾਂਹ ਨੂੰ ਇਹ ਵੀ ਪਵਾ ਲਾਂਗੇ ਹੌਲੀ ਹੌਲੀ, ਕੇਰਾਂ ਜੋੜ ਲਾਂਗੇ ਇਹਨੂੰ, ਫਿਰ ਪਵਾ ਲਾਂਗੇ, ਹਨਾ ਜੱਪੂ? ਬਾਈਕ ਦੀ ਪੂਛ ਟੁੱਟ ਗਈ ਪੁੱਤ।
ਰਾਤ ਆਏ ਜਦੋਂ ਅਸੀਂ ਤੇ ਥੱਕ ਗਏ ਸੀ, ਕਿਉਂਕਿ ਅਸੀਂ ਲੇਟ ਵੀ ਹੋ ਗਏ ਸੀ, ਕਿਉਂਕਿ ਆਪਾਂ ਨਾ ਡਰ ਦੇ ਕਾਰਨ ਆਪਾਂ ਬਾਈਕ ਬੜੀ ਸਲੋਅ ਲੈ ਕੇ ਆਏ ਤੇ ਹੌਲੀ ਹੌਲੀ ਆਉਂਦੇ ਆਉਂਦੇ ਫਿਰ ਕੁਝ ਲੈਣਾ ਕੰਮ, ਤੇ ਰਾਤ ਅਸੀਂ ਵਲੋਗ ਬਣਾ ਨਹੀਂ ਪਾਏ। ਤੇ ਜਪਨੂਰ ਵੀ ਕੁਝ ਥੱਕੀ ਹੋਈ ਸੀ, ਇਹ ਵੀ ਨਹੀਂ ਠੀਕ, ਜ਼ੁਕਾਮ ਲੱਗਾ ਹੋਇਆ, ਸਹੀ ਨਹੀਂ ਹੋ ਰਿਹਾ। ਕੋਈ ਐਸੀ ਚੀਜ਼ ਵੀ ਨਹੀਂ ਦਿੰਦੇ ਇਹਨੂੰ ਠੰਡੀ ਜਾਂ ਕੁਝ ਜਿਹੜੀ ਖਰਾਬ ਕਰੇ। ਮੌਸਮ ਦਾ ਫਰਕ ਪੈਣ ਕਾਰਨ ਮੈਂ ਤਾਂ ਸਹੀ ਹੋ ਗਈ ਹਾਂ, ਪਰ ਜਪਨੂਰ ਦਾ
ਇਹ ਤਾਂ ਛੱਡੇ ਨਾ, ਇਹ ਤਾਂ ਆਈਸਕ੍ਰੀਮ ਵੇਖ ਕੇ ਐਂ ਚਾਂਬੜਾ ਮਾਰ ਦਿੰਦੀ ਹੈ, ਪਰ ਦਿੰਦੇ ਨਹੀਂ ਇਹਨੂੰ।
ਤਾਂ ਹੀ ਤੇ ਦੇਣੀ ਨਹੀਂ ਹੁਣ ਆਈਸਕ੍ਰੀਮ ਖਾਣ, ਹਜੇ ਤੇ ਖਾਣ ਦਾ ਟਾਈਮ ਨਹੀਂ ਹੈਗਾ ਇੰਨਾ ਕੀ ਖਾਵੇ।
ਹੱਪ
ਬਾਕੀ ਆਪਣਾ ਅਸੀਂ ਇੱਕ ਦੋ ਦਿਨ ਤੱਕ ਸੋਚ ਰਹੇ ਹਾਂ ਅਸੀਂ ਵੱਡੀ ਦੀਦੀ ਕੋਲ ਜਾਣਾ ਫਰੀਦਕੋਟ, ਤੇ ਫਰੀਦਕੋਟ ਬਾਬਾ ਫਰੀਦ ਜੀ ਦਾ ਮੇਲਾ ਵੀ ਆ ਰਿਹਾ, ਉਹ ਅਗਲੇ ਮਹੀਨੇ ਹੈਗਾ ਏ।
ਫਰੀਦਕੋਟ।
ਉਹ ਇੱਕ ਚੱਕਰ ਹੁਣ ਲਾਈਏ, ਫਿਰ ਇੱਕ ਚੱਕਰ ਉਦੋਂ ਲਾਵਾਂਗੇ।
ਹਾਂ ਹਾਂ
ਆਉਣ ਜਾਣ ਐਤਕੀ ਚਾਹੇ ਆਉਣ ਜਾਣ ਹੀ ਅਸੀਂ ਕਰੀਏ, ਮਤਲਬ ਇੱਕ ਦਿਨ ਠਹਿਰ ਜਾਈਏ ਤੇ ਫਿਰ ਉਦੋਂ ਤੇ ਚੱਲ ਰਵਾਂਗੇ ਰਵਾਂਗੇ ਬਾਬਾ ਫਰੀਦ ਜੀ ਦੇ ਉੱਥੇ ਦਰਸ਼ਨ ਕਰਾਵਾਂਗੇ, ਕਿਉਂਕਿ ਮੇਲਾ ਬਹੁਤ ਵੱਡਾ ਹੁੰਦਾ ਤੇ ਮਤਲਬ ਕਿ ਸਾਰਾ ਫਰੀਦਕੋਟ ਸੱਜਿਆ ਹੁੰਦਾ ਹਨਾ, ਤੇ ਉੱਥੇ ਮਿਲਾਂਗੇ ਤੁਹਾਨੂੰ ਫਿਰ।
ਹੂੰ ਹੂੰ ਹੂੰ। ਰੱਬ ਨੇ ਚਾਹਿਆ।
ਉਹ ਤੁਸੀਂ ਗੈਸ ਕਰਿਓ ਕਿ ਕੌਣ ਕਿਹਨਾਂ ਨੂੰ ਮਿਲ ਕੇ ਆਉਣਾ ਅਸੀਂ, ਕਿਉਂਕਿ ਮੈਨੂੰ ਬਹੁਤ ਵਧੀਆ ਲੱਗਦੇ ਨੇ ਉਹ, ਮਿਲ ਕੇ ਆਉਣਾ ਹੀ ਆਉਣਾ। ਇਹ ਕਹਿ ਲਓ ਕਿ ਆਪਣੇ ਨਹੀਂ ਆਪਣੇ ਸ਼ਹਿਰ ਦੇ ਹੀ ਨਿਕਲੇ ਸ਼ਹਿਰ ਐਵੇਂ, ਕਿਉਂਕਿ ਦੀਦੀ ਦਾ ਸ਼ਹਿਰ ਹੈ ਤੇ ਉੱਥੇ ਦੇ ਨੇੜੇ ਹੀ ਨਿਕਲ ਗਏ, ਨਿਕਲੇ ਨੇ, ਮਤਲਬ ਨੇੜੇ ਹੀ ਰਹਿੰਦੇ ਨੇ ਤੇ ਸਾਨੂੰ ਜਾਣਾ ਵੀ ਆਸਾਨੀ ਹੋਏਗਾ।
ਜ਼ਿਆਦਾ ਰਮਨ ਦੀ।
ਲੁਧਿਆਣੇ ਕਿਤੇ ਜਾਣਾ ਕਿਸੇ ਨੂੰ ਮਿਲਣ ਜਾਂ ਕੋਈ ਕਿਸੇ ਨੂੰ ਹੋਰ ਕਿਤੇ ਦੂਰ ਜਾਣਾ, ਉਹ ਹਜੇ ਸਾਨੂੰ ਥੋੜ੍ਹਾ ਦਿੱਕਤ ਲੱਗਦੀ ਹੈ। ਬਾਕੀ ਫਰੀਦਕੋਟ 'ਤੇ ਜਾਇਆ ਜਾਂਦਾ ਹੈ ਆਪਣਾ ਆਰਾਮ ਨਾਲ, ਤੇ ਉੱਥੇ ਅਸੀਂ ਜਾਵਾਂਗੇ।
ਉੱਥੇ ਤਾਂ ਬਾਈਕ ਤੇ ਜਾ ਵੜਨਾ ਨਾ, ਲੁਧਿਆਣੇ ਗੱਡੀ ਲੈ ਕੇ ਜਾਣੀ ਪੈਣੀ ਆ।
ਲੁਧਿਆਣੇ ਔਖਾ।
ਗੱਡੀ ਮਹਿੰਗੀ ਪੈਂਦੀ ਹੈ।
ਜਿਵੇਂ ਮਨੁੱਖਤਾ ਦੀ ਸੇਵਾ ਤੇ ਅਸੀਂ ਜਾਣਾ, ਉੱਥੇ ਵੀ ਇੱਕ ਵਾਰੀ ਹੋ ਜਾਏ। ਬਾਕੀ ਦੇਖੋ ਕਦੋਂ ਜਾਂਦੇ ਆ। ਮੇਰਾ ਪੁੱਤ ਕਿੱਥੇ ਲਟਕਿਆ ਹੋਇਆ ਤੁਸੀਂ? ਕੀ ਖੇਡੀਆਂ ਖੇਡੀਆਂ ਕਰੀ ਜਾਂਦੇ ਹੋ? ਬਸ ਬਸ।
ਲਾਈਟ ਤੋਂ ਬਿਨਾਂ ਤਾਂ ਨਾ ਆਹ ਹਾਲਤ ਆ, ਬਿਖਰੇ ਬਿਖਰੇ ਬਾਲ, ਮੇਰੀ ਜ਼ੁਲਫੇ ਬਿਖਰੀ ਬਿਖਰੀ ਪਈਆਂ।
ਗੰਜੀਆਂ ਜੁਲਫਾਂ। ਹਾਂ।
ਗੰਜ ਪੈ ਗਿਆ ਜਦੋਂ ਦੀ ਰਮਨ ਆਈ ਹੈ ਮੇਰੇ। ਇਹ ਤੁਸੀਂ ਹਿਸਾਬ ਲਾ ਲਓ ਵੀ ਗੰਜ ਬੰਦੇ ਦੇ ਕਿਵੇਂ ਪੈਂਦਾ। ਚਲੋ, ਕੱਲ੍ਹ ਨੂੰ ਮਿਲਦੇ ਨਵੇਂ ਬਲੌਗ ਦੇ ਨਾਲ। ਹੱਸਦੇ ਵਸਦੇ ਰਹੋ, ਸਦਾ ਖੁਸ਼ੀ ਰਹੋ।